ਔਰ ਚ ਕਸਰਤ ਕਰੇ ਨੌਜਵਾਨ ਤੇ ਚੱਲੀਆਂ ਗੋਲੀਆਂ ਨੌਜਵਾਨ ਹੋਇਆ ਖੰਡੇ ਦੇ ਵਾਰ ਨਾਲ ਜ਼ਖਮੀ ਪੁਲਿਸ ਪੌਜੀ ਘਟਨਾ ਸਥਾਨ ਤੇ ਜਾਪਚ ਗੋਲੀਆਂ ਚੱਲਣ ਦੀ ਘਟਨਾਮਾ ਆਮ ਚਹੀ ਗੱਲ ਹੋ ਗਈ ਹੈ ਉਥੇ ਹੀ ਪਿੰਡ ਔਰਚ ਚ ਗੋਲੀਆਂ ਚੱਲਣ ਦੀ ਖਬਰ ਸਾਹਮਣੇ ਆ ਰਹੀ ਹੈ ਨਿਸ਼ਾਨ ਸਿੰਘ ਨਾਮ ਦਾ ਨੌਜਵਾਨ ਰੋਜ਼ਾਨਾ ਦੀ ਤਰ੍ਹਾਂ ਨਮਾਸ਼ਾ ਰੋਡ ਤੇ ਪੈਂਦੇ ਜਿਮ ਵਿੱਚ ਕਸਰਤ ਕਰਨ ਆਇਆ ਹੋਇਆ ਸੀ ਕਿ ਮੂੰਹ ਬੰਨ ਕੇ ਤਿੰਨ ਨੌਜਵਾਨ ਜਿਮੰਦਰ ਦਾਖਲ ਹੋਏ ਇੱਕ ਨੌਜਵਾਨ ਨੇ ਨਿਸ਼ਾਨ ਸਿੰਘ ਤੇ ਖੰਡੇ ਨਾਲ ਵਾਰ ਕੀਤਾ ਜਿਸ ਨੂੰ ਉਸਨੇ ਆਪਣੀ ਬਾਹ ਨਾਲ ਰੋਕਿਆ ਪਰ ਉਸਦੀ ਬਾਹ ਤੇ ਸੱਟ ਲੱਗ ਗਈ ਨਿਸ਼ਾਨ ਸਿੰਘ ਨੇ ਪੁਲਿਸ ਨੂੰ ਦਿੱਤੇ ਬਿਆਨਾਂ 'ਚ ਦੱਸਿਆ ਕਿ ਦੂਸਰੇ ਨੌਜਵਾਨ ਨੇ ਪਿਸਟਲ ਨਾਲ ਗੋਲੀ ਚਲਾ ਦਿੱਤੀ ਜਿਸ ਦਾ ਉਸਨੇ ਖੱਬੇ ਸੱਜੇ ਦੌੜ ਕੇ ਬਚਾ ਕੀਤਾ ਫਿਰ ਉਸਨੇ ਰਸੋਈ 'ਚ ਜਾ ਕੇ ਆਪਣਾ ਬਚਾ ਕੀਤਾ ਪੁਲਿਸ ਵੱਲੋਂ ਨਿਸ਼ਾਨ ਸਿੰਘ ਦੇ ਬਿਆਨਾਂ ਤੇ ਮਾਮਲਾ ਦਰਜ ਕਰਕੇ ਅਗਲੇਰੀ ਕਾਰਵਾਈ ਆਰੰਭ ਕਰ ਦਿੱਤੀ ਹੈ ਤੁਸੀਂ ਦੇਖ ਰਹੇ ਹੋ ਔਰਤੋ ਹਰਵਿੰਦਰ ਸਿੰਘ ਨਾਲ ਮਨਦੀਪ ਦੁੱਗਲ ਦੀ ਰਿਪੋਰਟ ਹਾਂਜੀ ਭਾਜੀ ਕੀ ਨਾਮ ਆਪਣਾ ਹੈ ਨਿਸ਼ਾਨ ਸਿੰਘ ਸਾਹਿਬ ਜੀ ਕੀ ਗੱਲਬਾਤ ਹੋ ਰਹੀ ਜੀ ਪਹਿਲੀ ਮੈਂ ਜਿੰਮ ਦੇ ਵਿੱਚ ਸੀਗਾ ਜਿੰਮ ਕਰਦਾ ਪਿਆ ਸੀਗਾ ਕਿਹੜੀ ਕਰਦਾ ਜਮਾ ਔਰ ਜਮਾ ਜੀ ਹਾਊਸ ਆਫ ਚੈਂਪੀਅਨ ਠੀਕ ਹੈ ਜੀ ਹਾਂਜੀ ਤੇ ਮੈਂ ਜਿੰਮ ਕਰਦਾ 105 ਲਗੰਦਾ ਪਿਆ ਸੀਗਾ ਤੇ ਤਿੰਨ ਮੁੰਡੇ ਜਿੰਮ ਦੇ ਵਿੱਚ ਐਂਟਰ ਹੋਏ ਤੇ ਉਹਨਾਂ ਦੇ ਉਹਨਾਂ ਦੇ ਵਿੱਚੋਂ ਇੱਕ ਨੇ ਮੇਰੇ ਬਾਹ ਦੇ ਉੱਤੇ ਖੰਡਾ ਮਾਰਿਆ ਲੈਫਟ ਬਾਹ ਦੇ ਉੱਤੇ ਤੇ ਜਦੋਂ ਇਹਨੇ ਖੰਡਾ ਮਾਰਿਆ ਮੁੰਡੇ ਨੇ ਮੇਰੇ ਮੈਂ ਸਾਈਡ ਤੇ ਹੋ ਗਿਆ ਤੇ ਬਾਅਦ ਚੋਂ ਇੱਕ ਮੁੰਡਾ ਹੋਰ ਸੀ ਉਹਦੇ ਪਿੱਛੇ ਉਹਨੇ ਮੇਤੇ ਫਾਇਆ ਕਰਨ ਲੱਪਿਆ ਹੋ ਉਨੇ ਦੇ ਮਤੇ ਫਾਇਰ ਕੀਤੇ ਮੈਂ ਅਜੇ ਕਦੇ ਹੋ ਕੇ ਬਚਾਰ ਕਰ ਲਿਆ ਆਪਣਾ ਤੇ ਉੱਤੇ ਇੱਕ ਕਮਰਾ ਜਿਹਾ ਬਣਿਆ ਹੋਇਆ ਰਸੋਈ ਜੀ ਬਣੀ ਹੋਈ ਹੈ ਜਮ ਦੀ ਮੈਂ ਉਹਦੇ ਵਿੱਚ ਚਲਾ ਗਿਆ ਤੇ ਉਹਦੇ ਵਿੱਚ ਜਾ ਕੇ ਮੈਂ ਦਰਵਾਜ਼ੇ ਨੂੰ ਲੋਕ ਲਾ ਲਿਆ ਕਿ ਲੱਤਾਂ ਦਰਵਾਜ਼ਾ ਰੋਕ ਲਿਆ ਤੇ ਇੱਕ ਹੱਥ ਨਾਲ ਅਗੇ ਵਿੰਡੋ ਲੱਗੀ ਹੈ ਛੋਟੀ ਜੀ ਉਹ ਖੋਲ ਲਈ ਤੇ ਬਾਟ ਉਹ ਇੱਕ ਮੁੰਡਾ ਜਿਹਤ ਮੁੰਡਾ ਦਾ ਖੰਡਾ ਸੀਗਾ ਉਹਨੇ ਖੰਡਾ ਮਾਰ ਕੇ ਦਰਵਾਜ਼ਾ ਤੋੜਨ ਦੀ ਟਰਾਈ ਕੀਤੀ ਬਾਟ ਮੈਂ ਤੋੜਣ ਨਹੀਂ ਦਿੱਤਾ ਤੇ ਇਹਦਾ ਦੂਸਰਾ ਮੁੰਡਾ ਵੀ ਉਹ ਵਿੰਡੋ ਵਿੱਚ ਫਾਇਰ ਕਰਨ ਦੀ ਟਰਾਈ ਕਰਦਾ ਪਰ ਮੈਂ ਉਹ ਵੀ ਦੱਬ ਕੇ ਰੱਖਿਆ ਪੂਰਾ ਤੇ ਜਦੋਂ ਉਹ ਉਹ ਜਾਣ ਲੱਗੇ ਸੀ ਤੇ ਫੇ ਜਾਂਦੇ ਜਾਂਦੇ ਮੈਨੂੰ ਕਹਗੇ ਕਿ ਜਿਹੜੇ ਤੂੰ ਮੈਸੇਜ ਕਰਦਾ ਨਾ ਹੁਣ ਕਰਕੇ ਦਿਖਾ ਅਸੀਂ ਫੇਰ ਆਵਾਂਗੇ ਤੈਨੂੰ ਬਾਅਦ ਵਿੱਚ ਉਹਨਾਂ ਦੇ ਕਿੰਨੇ ਸਿਆਲ ਦੀ ਕੋਲ ਇੱਕੋ ਹੀ ਸਹੀ ਹੈ ਮੁੰਡੇ ਕੋਲ ਉਹ ਤਾਂ ਕਿੰਨੇ ਵਾਰ ਚਿੱਤੜਾ ਉਹਨਾਂ ਨੇ 3 ਕਿਤੇ ਜੀ ਹਾਂਜੀ ਹੋਰ ਕੋਈ ਨਾ ਨੁਕਸਾਨ ਨਹੀਂ ਹੋਰ ਨਹੀਂ ਹੋਇਆ ਜੀ ਕਿਤੇ ਦਾ ਹੋਰ ਸਾਡੇ ਸੀ ਬੋਖ ਹਾਂਜੀ ਬਹੁਤ ਸਾਗੇ ਸੀ 2-3 ਮਿੰਟ ਦੇ ਵਿੱਚ ਹੀ ਆ ਗਈ ਸੀ ਬੱਚਾ ਇਹਨਾਂ ਦੇ ਕੋਲ ਪਤਾ ਵੀ ਤੁਹਾਡਾ ਨਾ ਕਰਵਾਦਾ ਕਿ ਹਾਂਜੀ ਮੇਰੇ ਤੇ ਵੀ ਇੱਕ ਐਫ ਆਈ ਆਰ ਕਰਾਈ ਹੋਈ ਆ ਮੁੰਡੇ ਨੇ ਉਹ ਵੀ ਝੂਠੀ ਹੋਈ ਐਫ ਆਈ ਆਰ ਆ ਤੇ ਉਹਦੇ ਕਰਕੇ ਇਹ ਮੁੰਡਾ ਮੈਨਾਂ ਜਿਹੜੀ ਰੰਜਿਸ਼ੀ ਰੱਖਦਾ ਵਾ ਤੇ ਇਹ ਮੁੰਡਾ ਦਾ ਖਤਰੀ ਕਿ ਆਪਣਾ ਲਿੰਕ ਰੋਕੀ ਦੇ ਤੇ ਉਹ ਆਪ ਕੁਝ ਕਰਾ ਰਿਹਾ ਜੋ ਵੀ ਹਮਲੇ ਕਰਾ ਦੇ ਮੇਰੇ ਉੱਤੇ ਪਹਿਲੇ ਵੀ 2-3 ਵਾਰ ਹੋ ਚੁੱਕੇ ਆ। ਅਗਵਾਤ ਨੇ ਕਿੰਨਾ ਦਾ ਸੰਪਰਕ ਕੀਤਾ ਮੈਂ ਆਪਣੇ ਫਾਦਰ ਨਾਲ ਸੰਪਰਕ ਕੀਤਾ ਮੇਰੇ ਫਾਦਰ ਤੇ ਮੇਰੇ ਮਾਤਰ ਉੱਥੇ ਉਸੇ ਟਾਈਮ ਆਗੇ ਸੀਗੇ। ਉਹ ਤੁਹਾਡੇ ਅੰਕੋ ਬਾਦ ਆ ਗਈ। ਤੇ ਨਹੀਂ ਮੈਂ ਉਹ ਜਦੋਂ ਮੈਂ ਉੱਥੇ ਸੀਗਾ ਜਿੰਦ ਦੇ ਵਿੱਚ ਪੁਲਿਸ ਉੱਥੇ ਆ ਗਈ ਸੀਗੀ। ਹਾਂਜੀ ਦੋ ਦੋ ਤਿੰਨ ਮਿੰਟ ਇੱਕ ਤਾਂ ਐਸਚਓ ਮੈਮ ਪਹੁੰਚੇ ਸੀ ਤੇ ਨਾਲ ਉਹਨਾਂ ਦੇ ਇੱਕ ਹੋਰ ਸੀਗਾ 15 ਹਾਂਜੀ ਮੈਮ ਇੱਥੇ ਜਿਹੜੀ ਜੰਤ ਦੇ ਕੋਈ ਹਮਲਾ ਹੋਇਆ ਕੀ ਗਲਤ ਹੋਈ ਇੱਕ ਸਾਢੇ ਅੱਜ ਪੈਟਰੋਲਿੰਗ ਪਾਰਟੀ ਜਿਹੜੀ ਉਹ ਤਕਰੀਬਨ 8:00 ਵਜੇ ਇੱਥੇ ਪੈਟਰੋਲਿੰਗ ਕਰ ਰਹੀ ਸੀ ਸੋ ਉਹਨਾਂ ਨੂੰ ਇੱਕ ਇਨਫੋਰਮੇਸ਼ਨ ਮਿਲੀ ਕਿ ਹਾਊਸ ਆਫ ਚੈਂਪੀਅਨਸ ਜਿਮ ਹੈ ਜਿਹੜਾ ਉੱਥੇ ਕੋਈ ਕਿਸੇ ਲੜਕੇ ਤੇ ਹਮਲਾ ਹੋਇਆ ਤੇ ਜਿਹੜਾ ਮੌਕੇ ਤੇ ਪਹੁੰਚ ਕੇ ਬਨਸਪਾਰਦੀ ਪਰ ਮੇਰੇ ਵੱਲੋਂ ਜਿਹੜਾ ਮੌਕਾ ਦੇਖਿਆ ਗਿਆ ਤੇ ਉਹਦੇ ਵਿੱਚ ਜਿਹੜਾ ਉਹ ਲੜਕਾ ਸੀਗਾ ਇੱਕ ਨਿਸ਼ਾਨ ਸਿੰਘ ਨਾਮ ਦਾ ਉਹਦੇ ਤੇ ਬਾਹਾਂ ਤੇ ਫੋਰ ਆਰਮ ਤੇ ਜਿਹੜੀ ਹੈਗੀ ਇੱਕ ਖੰਡੇ ਦਾ ਵਾਰ ਹੋਇਆ ਤੇ ਉਹਦੀ ਕੋਈ ਜਿਹੜੀ ਅ ਪਿੱਛੇ ਉਹਦੇ 3 ਵਜਾ ਉਹ ਉਹਦੀ ਸਟੇਟਮੈਂਟ ਜਿਹੜੀ ਅਸੀਂ ਲੈ ਕੇ ਫਿਰ ਉਹ ਤੁਹਾਨੂੰ ਨੈਕਸਟ ਅਸੀਂ ਦੱਸਾਂਗੇ ਪਤਾ ਲੱਗਾ ਵੀ ਹਮਲਾਵਰ ਕਿੱਲੇ ਜਣੇ ਸੀ ਕਿੱਦਾਂ ਆਏ ਸੀ ਉਹਨਾਂ ਨੇ ਆਪਣੇ ਬੂਤ ਆਪਣੇ ਜਿੱਦ ਤੋਂ ਅ ਉਹਦੇ ਦੱਸਣ ਮੁਤਾਬਕ ਜਿਹੜਾ ਹੈਗੇ ਤਿੰਨ ਲੜਕੇ ਸੀਗੇ ਮੂੰਹ ਟਕਿਆ ਹੋਇਆ ਸੀ ਉਹਨਾਂ ਨੇ ਆਡੈਂਟੀਫਾਈ ਕੋਈ ਨਹੀਂ ਹਲੇ ਉਹਨੇ ਕੀਤਾ ਤੇ ਬਾਕੀ ਜਿਹੜੀ ਕਾਰਵਾਈ ਸਾਰੀ ਉਹਦੇ ਸਟੇਟਮੈਂਟ ਤੋਂ ਬਾਅਦ ਹੀ ਆਪਾਂ ਨੂੰ ਇਹ ਕਿੰਨੇ ਕੁ ਜਿਆਦੇ ਕੋਈ ਜਿਆਦੇ ਸਾਥ ਚੋੜ ਜਾਂ ਕਿੱਦਾਂ ਹੀ ਵੈਸੇ ਤਾਂ ਉਹ ਠੀਕ ਸੀ ਉਹ ਪਰ ਚਲੋ ਜਿਹੜੀ ਬਾਹਰ ਸੱਟ ਲੱਗੀ ਹੈ ਉਸ ਮੁਤਾਬਕ ਕੀ ਕਰਨ ਲੱਗ ਰਿਹਾ ਹੰਮੇ ਦਾ ਕੋਈ ਸ਼ਾਇਦ ਉਹ ਸਾਹਮਣੇ ਆਏ ਕਿ ਦੇਖੋ ਇਹ ਤਾਂ ਉਹਦੀ ਕੰਪਲੇਨੈਂਟ ਦੇ ਦੱਸਣ ਤੋਂ ਬਾਅਦ ਹੀ ਪਤਾ ਲੱਗੇਗਾ ਇਕੀ ਐਂਗਲ ਹੋ ਸਕਦਾ ਹੈ ਕੋਈ ਹੋ ਸਕਦਾ ਲੜਕਿਆਂ ਦੀ ਆਪਸ ਵਿੱਚ ਕੋਈ ਰੰਜਿਸ਼ਬਾਜ਼ੀ ਹੋਵੇ ਕਿਸੇ ਨਾਲ